ਲਓ ਵੀ ਮਿੱਤਰੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਆ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਵੀਰ ਹੋਣਾਂ ਦੇ ਪਸ਼ੂ ਰੱਖੇ ਹੋਏ ਆ। 5-6 ਦੇ ਕਰੀਬ ਗਾਵਾਂ, ਚੰਗੀਆਂ ਗਾਵਾਂ, ਤੇ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਚੰਗੀ HF ਨਸਲ ਦੀ ਪ੍ਰਿੰਟ ਵਾਲੀ ਵੱਛੀ ਵੀਰ ਦੀ ਸੇਲ ਹੈ। 20-22 ਕਿਲੋ ਦੁੱਧ ਪਹਿਲੇ ਸੂਏ ਵੀਰ ਕਹਿੰਦਾ ਪਲੂਣ ਵੱਛੀ ਥੱਲੋਂ ਮੈਂ ਚੋਇਆ, ਐਤਕੀ ਦੂਜੇ ਸੂਏ ਸੂਣ ਨੂੰ ਤਿਆਰ ਹੈ। 25-26 ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਕੱਦ ਵੱਡਾ, ਵਜਨ ਵਜੂਦ ਫੁੱਲ ਹੀ ਹੈ। ਚਿੱਟੇ ਰੰਗ ਦੀ ਵਹਿੜ ਹੈ ਤੇ ਵਿੱਚ ਕਾਲੇ ਰੰਗ ਦੇ ਮੋਟੇ-ਮੋਟੇ ਜੇ ਡੱਬ ਹੈ। ਲੇਵਾ ਭਾਂਡਾ ਸੋਹਣਾ ਵੱਡਾ, ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਬਾਕੀ ਅੱਜ ਡੇਟ ਮੁਤਾਬਕ 5 ਦਿਨ ਪਏ ਆ ਜਿੱਦਣ ਵੱਛੀ ਤਿਆਰ ਹੋ ਜਾਂਦੀ। ਕੱਲੀ ਕੱਚੀ ਕੱਚੀ ਆ, ਕਿਉਂਕਿ ਥਣਾਂ 'ਚ ਵੀ ਹਜੇ ਕੋਈ ਪਸਮਾ ਸਿੱਟਿਆ ਨਹੀਂ, ਥਣ ਵੀ ਢਿੱਲੇ ਹੀ ਪਏ ਆ। ਜਿੱਦਣ ਵੱਛੀ ਤਿਆਰ ਹੋ ਜਾਂਦੀ, ਕਰਮਾਂ ਵਾਲੀ ਲੈਟ ਕੇ ਸੂ, 25-26 ਕਿਲੋ ਖੁੱਲਾ ਦੁੱਧ ਪਿਆ ਜੂ। ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਕੋਈ ਫੋਟ ਨਹੀਂ, ਛਾਂਗ ਨਹੀਂ, ਜਮਾਂ ਜਾਇਜ਼ ਜਿਹਾ ਭਾਅ। ਪੂਰੀ ਵੀਡੀਓ ਆਪਣੇ YouTube channel Himat TV ਤੇ ਅਪਲੋਡ ਹੋ ਗਈ ਹੈ। ਲੰਗਿਆਣਾ ਪੁਰਾਣਾ ਪਿੰਡ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।